ਮੈਂ ਸੁਰਿੰਦਰ ਸਿੰਘ ਗਰੋਆ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅਮਰੀਕਾ ਦੇ ਵਿੱਚ ਰਾਸ਼ਟਰਪਤੀ ਡੋਨਾਲਡ ਟਰੰਪ ਬਹੁਤ ਬੇਰਹਿਮੀ ਨਾਲ ਗੈਰ ਕਾਨੂੰਨੀ ਪ੍ਰਵਾਸੀਆਂ ਨਾਲ ਨਿਪਟ ਰਿਹਾ ਆ। ਆਪਣਾ ਚੋਣਾਂ ਦਾ ਵਾਅਦਾ ਜਿਹੜਾ ਸੀ ਉਹਦਾ, ਉਹਨੂੰ ਪੂਰਾ ਕਰਨ ਦੇ ਲਈ ਉਹ ਸਹੁੰ ਚੁੱਕਣ ਸਾਰ ਹੀ ਹਰਕਤ ਵਿੱਚ ਆ ਗਿਆ ਤੇ ਉਸਨੇ ਫੜੋ ਫੜੀ ਜਿਹੜੀ ਆਪਣੇ ਦੇਸ਼ ਦੇ ਅੰਦਰ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਬਹੁਤ ਤੇਜ਼ ਕੀਤੀ ਹੋਈ ਆ। ਹਰ ਤਰੀਕਾ ਵਰਤਿਆ ਜਾ ਰਿਹਾ ਆ। ਇੱਕ ਤਾਂ ਇਹ ਤਰੀਕਾ ਵੀ ਵਰਤਿਆ ਜਾ ਰਿਹਾ ਆ ਕਿ ਜਿਹੜੇ ਸਰਹੱਦੀ ਸੂਬਿਆਂ ਦੇ ਵਿੱਚ ਸਰਹੱਦ ਦੇ ਨੇੜੇ ਜੇਲ੍ਹਾਂ ਜਿਹੜੀਆਂ ਆ, ਉਹਨਾਂ ਦੇ ਵਿੱਚ ਜਿਹੜੇ ਉੱਥੋਂ ਦੇ ਅਮਰੀਕਾ ਦੇ ਕੈਦੀ ਸਜ਼ਾਵਾਂ ਭੁਗਤ ਰਹੇ ਆ, ਉਹਨੇ ਉਹਨਾਂ ਨੂੰ ਜੇਲ੍ਹਾਂ ਚੋਂ ਬਾਹਰ ਲੈ ਆਂਦਾ ਆ ਤੇ ਉਹਨਾਂ ਦੀਆਂ ਡਿਊਟੀਆਂ ਜਿਹੜੀਆਂ ਆ, ਇਹ ਜਿਹੜੇ ਸਰਹੱਦ ਟੱਪ ਕੇ ਉਧਰਲੇ ਪਾਸੇ ਦਾਖਲ ਹੋ ਰਹੇ ਆ, ਉਹਨਾਂ ਨੂੰ ਫੜਨ ਦੇ ਉੱਪਰ ਲਾਈਆਂ ਜਾ ਰਹੀਆਂ, ਉਹਨਾਂ ਦਾ ਤਾਲਮੇਲ ਲਿਆ ਜਾ ਰਿਹਾ ਆ। ਔਰ ਉਹ ਕਹਿੰਦਾ ਆ ਕਿ ਜੇ ਫੋਰਸ ਸਾਡੇ ਕੋਲ ਘੱਟ ਆ ਤੇ ਅਸੀਂ ਇਹਨਾਂ ਨਾਲ ਕਿਸੇ ਸਮੇਂ ਲਿਹਾਜ਼ ਕਰਾਂਗੇ, ਲੇਕਿਨ ਇਹ ਸਾਡਾ ਸਾਥ ਦੇਣਗੇ ਤਾਂ ਉਹਨਾਂ ਨੇ ਉਹਨਾਂ ਦੀਆਂ ਡਿਊਟੀਆਂ ਉੱਥੇ ਜਿਹੜੇ ਸੁਰੱਖਿਆ ਬਲ ਤੈਨਾਤ ਆ, ਉਹਨਾਂ ਦੇ ਨਾਲ ਲਾ ਦਿੱਤੀਆਂ ਆ। ਦੂਸਰਾ ਤਰੀਕਾ ਜਿਹੜਾ ਆ, ਉਹ ਅਪਣਾ ਰਿਹਾ ਆ ਕਿ ਉਸਨੇ ਕਾਨੂੰਨ ਬਣਾ ਦਿੱਤਾ ਆ ਕਿ ਜਿਹੜੀ ਸੁਰੱਖਿਆ ਫੋਰਸ ਜਿਹੜੇ ਦਸਤੇ ਆ, ਇਹ ਜਿੱਥੇ ਉਹਨਾਂ ਦੀ ਮਨਾਹੀ ਸੀ ਪਹਿਲਾਂ ਦਾਖਲ ਹੋਣ ਦੀ ਹੁੰਦੀ, ਸਕੂਲ, ਚਰਚ, ਹੋਰ ਧਾਰਮਿਕ ਸਥਾਨ, ਕਮਿਊਨਿਟੀ ਸੈਂਟਰ, ਹਸਪਤਾਲ, ਹੁਣ ਉਹ ਇਜਾਜ਼ਤ ਦੇ ਦਿੱਤੀ ਆ। ਉਹਦੇ ਨਾਲ ਇਹ ਸੌਖਾ ਹੋ ਗਿਆ ਕਿ ਉਹਨਾਂ ਥਾਵਾਂ ਦੇ ਉੱਤੇ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਉਸ ਵੇਲੇ ਚਾਹੇ ਹਸਪਤਾਲਾਂ 'ਚ ਇਲਾਜ ਕਰਾ ਰਹੇ ਹੋਣਗੇ, ਚਾਹੇ ਧਾਰਮਿਕ ਸਥਾਨਾਂ ਦੇ ਉੱਤੇ ਸਮਾਗਮਾਂ ਵਿੱਚ ਹਿੱਸਾ ਲੈ ਰਹੇ ਹੋਣਗੇ, ਚਾਹੇ ਉਹ ਸਕੂਲਾਂ ਦੇ ਵਿੱਚ ਉਹਨਾਂ ਦੇ ਬੱਚੇ ਪੜ੍ਹ ਰਹੇ ਹੋਣਗੇ, ਉਹਨਾਂ ਨੂੰ ਉੱਥੋਂ ਟਰੈਕ ਕਰੇਗਾ ਉਹ। ਬੱਚੇ ਜਿਹੜੇ ਹੋਣਗੇ, ਉਹਨਾਂ ਨੂੰ ਉਹ ਉੱਥੋਂ ਸਕੂਲਾਂ ਦੇ ਵਿੱਚੋਂ ਉਹਨਾਂ ਦਾ ਪਤਾ ਲਾ ਕੇ ਉਹਨਾਂ ਦੇ ਮਾਪਿਆਂ ਤੱਕ ਪਹੁੰਚੇਗਾ, ਇਹ ਸੁਰੱਖਿਆ ਬਲ ਜਿਹੜੇ ਆ ਪਹੁੰਚਣਗੇ। ਤੇ ਜਿਹੜੇ ਹੋਰ ਧਾਰਮਿਕ ਸਥਾਨਾਂ ਦੇ ਉੱਤੇ ਆ, ਉਹ ਉੱਥੇ ਉਹਨਾਂ ਦੇ ਉੱਥੇ ਹੀ ਕਾਗਜ਼ ਪੱਤਰ ਚੈੱਕ ਕਰਕੇ ਉਹਨਾਂ ਨੂੰ ਅਰੈਸਟ ਕਰਨਗੇ। ਵਿਆਪਕ ਪੱਧਰ ਤੇ ਇਹ ਮੂਵਮੈਂਟ ਜਿਹੜੀ ਆ ਅਮਰੀਕਾ 'ਚ ਚੱਲ ਰਹੀ ਆ ਤੇ ਜਹਾਜ਼ ਭਰ ਕੇ ਜਿਹੜੇ ਆ ਏਅਰ ਫੋਰਸ ਦੇ ਮਾਲਵਾਹਕ ਜਿਹੜੇ ਆ ਉਹ ਭੇਜਣੇ ਉਹਨੇ ਸ਼ੁਰੂ ਕਰ ਦਿੱਤੇ ਆ। ਇੱਕ ਮਾਲਵਾਹਕ ਜਹਾਜ਼ ਸਾਡੇ ਭਾਰਤ ਵਿੱਚ ਵੀ ਪਿੱਛੇ ਪਹੁੰਚ ਚੁੱਕਿਆ ਹੈ। 104 ਸਾਡੇ ਜਿਹੜੇ ਸੀਗੇ ਪੰਜਾਬ ਦੇ, ਗੁਜਰਾਤ ਦੇ ਤੇ ਕੁਝ ਹੋਰ ਥਾਵਾਂ ਤੋਂ ਗਏ, ਜਿਹੜੇ ਲੰਘ ਕੇ ਗੈਰ ਕਾਨੂੰਨੀ ਢੰਗ ਨਾਲ ਗਏ ਸੀ, ਉਹ ਵਾਪਸ ਇੱਥੇ ਆ ਗਏ ਆ। ਤੇ ਸਾਡੇ ਇੱਥੇ ਵਾਪਸ ਆਉਣ ਤੋਂ ਬਾਅਦ ਸਰਕਾਰ ਜਿਹੜੀ ਆ ਥੋੜ੍ਹੀ ਸਰਗਰਮ ਤਾਂ ਹੋਈ ਆ, ਪਰ ਬਹੁਤ ਸਾਰੇ ਸਵਾਲ ਆ ਜਿਹੜੇ ਇਹ ਆਪਾਂ ਬਾਅਦ 'ਚ ਇਹਦੇ ਤੇ ਗੱਲ ਕਰਾਂਗੇ। ਤੇ ਅਮਰੀਕਾ ਦੇ ਵਿੱਚ ਇਸ ਵੇਲੇ ਤਿੰਨ ਤਰ੍ਹਾਂ ਦੇ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਆ ਉਹ ਵਿਚਰ ਰਹੇ ਆ। ਇੱਕ ਉਹ ਆ ਜਿਹੜੇ ਸਰਹੱਦ ਲੰਘ ਕੇ ਚਲੇ ਗਏ ਤੇ ਬਾਰਡਰ ਦੇ ਨੇੜੇ ਤੇੜੇ ਹੀ ਕਿਤੇ ਫੜੇ ਗਏ, ਉਹਨਾਂ ਦੀਆਂ ਫਾਈਲਾਂ ਰਿਫਿਊਜੀ ਐਪਲੀਕੇਸ਼ਨਾਂ ਜਿਹੜੀਆਂ ਰਿਫਿਊਜ਼ ਲਈ ਨਹੀਂ ਲੱਗੀਆਂ, ਉਹ ਉੱਥੋਂ ਹੀ ਫੜ ਕੇ ਜਿਹੜੇ ਆ ਜਹਾਜ਼ਾਂ 'ਚ ਬਿਠਾਏ ਜਾ ਰਹੇ ਆ। ਦੂਸਰੇ ਉਹ ਹੈਗੇ ਆ ਗੈਰ ਕਾਨੂੰਨੀ ਜਿਹੜੇ ਸਰਹੱਦ ਟੱਪ ਕੇ ਚਲੇ ਗਏ, ਪਰ ਉਹਨਾਂ ਨੇ ਰਿਫਿਊਜ਼ ਵਾਸਤੇ ਫਾਈਲਾਂ ਤਾਂ ਨਹੀਂ ਲਾਈਆਂ, ਉਹ ਆਪਣੇ ਇੱਧਰ ਉੱਧਰ ਜਿਹੜੇ ਉਹਨਾਂ ਦੇ ਕੋਈ ਰਿਸ਼ਤੇਦਾਰ ਸੀ ਜਾਂ ਕੋਈ ਹੋਰ ਜਿੱਥੇ ਵੀ ਉਹਨਾਂ ਨੂੰ ਕਿਤੇ ਲੱਗਿਆ, ਉਹ ਚੁੱਪਚਾਪ ਖਿਸਕ ਕੇ ਜਾ ਕੇ, ਲੁਕ ਕੇ ਜਾ ਕੇ ਕੰਮ ਕਰ ਰਹੇ ਆ। ਉਹ ਸਰਕਾਰ ਦੇ ਧਿਆਨ ਵਿੱਚ ਨਹੀਂ ਹੈਗੇ। ਇੱਕ ਉਹ ਜਿਹੜੇ ਹੈਗੇ ਆ, ਉਹਨਾਂ ਨੂੰ ਟਰੈਕ ਕੀਤਾ ਜਾ ਰਿਹਾ ਆ। ਤੇ ਤੀਸਰੇ ਉਹ ਆ ਜਿਹੜੇ ਓਵਰ ਸਟੇ ਕਰ ਰਹੇ ਆ, ਵੀਜ਼ੇ ਤੋਂ ਵਾਧੂ ਸਮਾਂ। ਕਿਸੇ ਦਾ ਸਟੂਡੈਂਟ ਵੀਜ਼ਾ ਸੀ, ਕਿਸੇ ਦਾ ਵਰਕ ਪਰਮਿਟ ਸੀ, ਕੋਈ ਟੂਰ ਤੇ ਟੂਰਿਸਟ ਵਜੋਂ ਗਿਆ ਸੀ, ਕੋਈ ਕਿਸੇ ਹੋਰ ਵਜ੍ਹਾ ਨਾਲ ਗਿਆ ਸੀ, ਉਹਨਾਂ ਦੇ ਵੀਜ਼ੇ ਉੱਥੇ ਖਤਮ ਹੋ ਗਏ ਤੇ ਉਹ ਪਿੱਛੇ ਨੂੰ ਪਰਤੇ ਨਹੀਂ। ਪਤਾ ਲੱਗਿਆ ਕਿ 10-10 ਸਾਲਾਂ ਤੋਂ ਲੋਕ ਅਜਿਹੇ ਜਿਹੜੇ ਆ, ਜਿਨ੍ਹਾਂ ਦੇ ਵੀਜ਼ੇ ਉੱਥੇ ਖਤਮ ਹੋਇਆਂ ਨੂੰ 10-10 ਸਾਲ ਹੋ ਗਏ ਆ, ਉਹ ਅਜੇ ਉੱਥੇ ਇਸੇ ਤਰ੍ਹਾਂ ਹੀ ਗੈਰ ਕਾਨੂੰਨੀ ਤੌਰ ਦੇ ਉੱਤੇ ਵਿਚਰ ਰਹੇ ਆ, ਕੰਮ ਕਰ ਰਹੇ ਆ। ਉਹਨਾਂ ਕੋਲ ਆਪਣੇ ਦਸਤਾਵੇਜ਼ ਤਾਂ ਹੈਗੇ ਆ, ਭਾਰਤ ਆਉਣਾ ਚਾਹੁਣ ਤਾਂ ਉਹ ਆ ਸਕਦੇ ਆ, ਲੇਕਿਨ ਅਮਰੀਕਾ ਦੇ ਵਿੱਚ ਉਹਨਾਂ ਨੂੰ ਉੱਥੋਂ ਦੀ ਸਰਕਾਰ ਜਿਹੜੀ ਆ, ਉਹਨਾਂ ਦੇ ਕੋਲ ਕੋਈ ਉੱਥੋਂ ਦੇ ਕਾਗਜ਼ ਨਹੀਂ ਹੈਗੇ ਤੇ ਲੁਕ ਛਿਪ ਕੇ ਉਹ ਜਿਹੜੇ ਆ ਉਹ ਕੰਮ ਕਰ ਰਹੇ ਆ। ਬਹੁਤ ਸਖਤ ਕਾਰਵਾਈ ਹੋ ਰਹੀ ਆ ਇਹ, ਤੇ ਇਹ ਅਗਲੇ 4 ਸਾਲ ਤਾਂ ਘੱਟੋ ਘੱਟ ਇਹ ਜਿਹੜੀ ਆ ਇੰਜ ਹੀ ਜਾਰੀ ਰਹੇਗੀ। ਹਜ਼ਾਰਾਂ ਲੋਕ ਜਿਹੜੇ ਵਾਪਸ ਆਉਣਗੇ। ਜਿਵੇਂ ਹੁਣ ਪਤਾ ਲੱਗਿਆ ਕਿ 487 ਭਾਰਤ ਦੇ ਹੋਰ ਲੋਕ ਜਿਹੜੇ ਆ, ਉਹਨਾਂ ਦੀਆਂ ਲਿਸਟਾਂ ਬਣ ਰਹੀਆਂ ਆ। ਲਗਭਗ ਉਹਨਾਂ ਦੇ ਵਿੱਚੋਂ 285 ਜਿਹੜੇ ਭਾਰਤੀ ਸੀ, ਉਹਨਾਂ ਦੀਆਂ ਲਿਸਟਾਂ ਭਾਰਤ ਸਰਕਾਰ ਨੂੰ ਭੇਜ ਕੇ ਉਹਨਾਂ ਦੀ ਸ਼ਨਾਖਤ ਕਰ ਲਈ ਗਈ ਆ। ਉਹ ਜਹਾਜ਼ ਕਿਸੇ ਵੇਲੇ ਵੀ ਉਹਨਾਂ ਨੂੰ ਲੈ ਕੇ ਭਾਰਤ ਪਹੁੰਚ ਸਕਦਾ ਆ। ਤੇ ਇਹ ਸਾਰੇ ਜਿਹੜੇ ਆ ਆਉਣੇ ਆ। ਇਹਨਾਂ ਤੋਂ ਇਲਾਵਾ ਲਗਭਗ 18,000 ਦੱਸੇ ਜਾ ਰਹੇ ਆ ਜਿਹੜੇ ਉਹਨਾਂ ਦੇ ਕੋਲ ਇਸ ਵੇਲੇ ਉਹਨਾਂ ਦੇ ਧਿਆਨ ਦੇ ਵਿੱਚ ਸਾਫ਼ ਨਜ਼ਰ ਆ ਰਹੇ ਆ ਕਿ ਆਹ ਆਇਡੈਂਟੀਫਾਈ ਹੋ ਚੁੱਕੇ ਆ ਅਮਰੀਕਾ 'ਚ। ਉਹਨਾਂ ਨੂੰ ਲੱਭ ਰਹੇ ਆ ਕਿ ਕਿੱਥੇ ਰਹਿ ਰਹੇ ਆ ਤੇ ਉਹਨਾਂ ਨੂੰ ਲਿਆ ਕੇ ਉਹਨਾਂ ਨੇ ਵਾਪਸ ਭੇਜਣਾ ਆ। ਇਸ ਤੋਂ ਇਲਾਵਾ ਇਹ ਵੀ ਪਤਾ ਲੱਗਿਆ ਕਿ ਜਿਹੜੇ ਹੋਰ ਉੱਥੇ ਗੈਰ ਕਾਨੂੰਨੀ ਤੌਰ ਤੇ ਇੱਧਰ ਉੱਧਰ ਜਿਹੜੇ ਰਹਿ ਰਹੇ ਆ, ਜਿਵੇਂ ਕਿ ਮੈਂ ਦੱਸਿਆ ਕਈ ਤਰ੍ਹਾਂ ਦੇ ਹੈਗੇ ਆ, ਜ਼ਿਆਦਾਤਰ ਤਾਂ ਉਹ ਦੱਸੇ ਜਾ ਰਹੇ ਆ, ਕਹਿੰਦੇ ਜਿਹੜੇ ਉੱਥੇ ਜਿਨ੍ਹਾਂ ਦੇ ਵੀਜ਼ੇ ਖਤਮ ਹੋ ਗਏ ਪਰ ਉਹ ਵਾਪਸ ਨਹੀਂ ਆਏ, ਉਹਨਾਂ ਦੀ ਗਿਣਤੀ ਕਿਤੇ ਜ਼ਿਆਦਾ ਆ ਤੇ ਉਹਨਾਂ ਨੂੰ ਵੀ ਉਹ ਲੱਭਣ ਦੀ ਕੋਸ਼ਿਸ਼ ਕਰ ਰਹੇ ਆ। ਪਰ ਸਾਡੇ ਅੱਗੇ ਹੁਣ ਜਿਹੜਾ ਸਭ ਤੋਂ ਵੱਡਾ ਸਵਾਲ ਆ, ਉਹ ਹੈਗਾ ਆ ਜਿਹੜੇ ਲੈਟਿਨ ਅਮਰੀਕਾ ਦੇ ਦੇਸ਼ ਆ, ਇਕੁਆਡੋਰ, ਗੁਆਟੇਮਾਲਾ, ਅਲ ਸਲਵਾਡੋਰ, ਪਨਾਮਾ, ਇੱਧਰ ਮੈਕਸੀਕੋ, ਇਸ ਪਾਸੇ ਜਿਹੜੇ ਰਸਤਿਆਂ ਦੇ ਵਿੱਚ ਡੌਂਕੀ ਰੂਟ ਦੇ ਉੱਤੇ ਇਸ ਵੇਲੇ ਲੰਘ ਰਹੇ ਆ, ਜਾਂ ਉਹ ਉੱਥੇ ਕਿਤੇ ਇਸ ਵੇਲੇ ਉਹਨਾਂ ਨੂੰ ਕਿਤੇ ਠਹਿਰਾਇਆ ਹੋਇਆ ਆ, ਉਹਨਾਂ ਦਾ ਕੀ ਬਣੇਗਾ? ਮਹੀਨੇ ਹੋ ਗਏ ਉਹਨਾਂ ਨੂੰ ਘਰਾਂ ਤੋਂ ਇੱਥੋਂ ਨਿਕਲਿਆਂ ਨੂੰ ਭਾਰਤ ਦੇ ਵਿੱਚੋਂ, ਤੇ ਉਹਨਾਂ ਦਾ ਬਹੁਤਿਆਂ ਦਾ ਤਾਂ ਇਹ ਵੀ ਨਹੀਂ ਪਤਾ ਕਿ ਉਹ ਕਿੱਥੇ ਹੈਗੇ ਆ। ਕਦੇ ਕਦੇ ਕਿਸੇ ਕਿਸੇ ਦੀ ਖਬਰ ਮਿਲ ਜਾਂਦੀ ਆ। ਆਹ ਹੁਣੇ ਹੀ ਥੋੜ੍ਹੇ ਦਿਨ ਹੋਏ ਆ, ਅੰਮ੍ਰਿਤਸਰ ਜ਼ਿਲ੍ਹੇ ਦੇ ਇੱਕ ਨੌਜਵਾਨ ਦੀ ਗੁਆਟੇਮਾਲਾ ਦੇ ਵਿੱਚ ਮੌਤ ਹੋਈ ਆ ਹਾਰਟ ਅਟੈਕ ਦੇ ਨਾਲ, ਜੋ ਡੌਂਕੀ ਰੂਟ ਦੇ ਉੱਤੇ ਇੱਕ ਮਹੀਨੇ ਤੋਂ ਚੱਲ ਰਿਹਾ ਸੀ ਤੇ ਘਰ ਦੇ ਵਿੱਚ ਇਸ ਵੇਲੇ ਸੋਗ ਦਾ ਮਾਹੌਲ ਆ। ਇਹ ਤਾਂ ਸਾਡੇ ਧਿਆਨ ਦੇ ਵਿੱਚ ਆ ਗਿਆ ਕਿ ਉੱਥੋਂ ਕਿਸੇ ਨੇ ਕਿਸੇ ਤਰ੍ਹਾਂ ਫੋਨ ਕਰਕੇ ਇਹ ਜਾਣਕਾਰੀ ਦੇ ਦਿੱਤੀ ਆ, ਲੇਕਿਨ ਬਹੁਤ ਸਾਰੇ ਜਿਹੜੇ ਉੱਥੇ ਲੋਕ ਫਸੇ ਆ, ਉਹਨਾਂ ਦੇ ਬਾਰੇ ਤਾਂ ਅਜੇ ਜਿਹੜਾ ਆ ਕੁਛ ਵੀ ਨਹੀਂ ਪਤਾ ਕਿ ਉਹ ਹੁਣ ਪਿਛਾਂਹ ਨੂੰ ਵੀ ਕਿਵੇਂ ਪਰਤਣਗੇ, ਜਦੋਂ ਕਿ ਅੱਗੇ ਜਾਣ ਦਾ ਰਸਤਾ ਜਿਹੜਾ ਆ ਉਹ ਬੰਦ ਹੋ ਚੁੱਕਿਆ ਆ। ਤੇ ਸਾਰੇ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਭਾਰਤ ਦੇ, ਖਾਸ ਤੌਰ ਤੇ ਪੰਜਾਬ, ਗੁਜਰਾਤ, ਹਰਿਆਣਾ ਦੇ, ਉਹਨਾਂ ਦੀ ਗਿਣਤੀ ਜ਼ਿਆਦਾ ਦੱਸੀ ਜਾ ਰਹੀ ਆ। ਬਹੁਤ ਮਾੜੀ ਸਥਿਤੀ ਦੇ ਵਿੱਚ ਆ। ਇਹ ਵੀ ਡਰ ਪਾਇਆ ਜਾ ਰਿਹਾ ਕਿ ਜਿਹੜੇ ਇਹਨਾਂ ਦੇਸ਼ਾਂ ਦੇ ਵਿੱਚ ਡੌਂਕੀ ਰੂਟ ਦੇ ਉੱਤੇ ਜਿਹੜੇ ਉਹਨਾਂ ਨੂੰ ਲਿਜਾ ਰਹੇ ਆ, ਉਹ ਬਲੈਕਮੇਲ ਕਰ ਸਕਦੇ ਆ ਇਹਨਾਂ ਦੇ ਮਾਪਿਆਂ ਨੂੰ ਕਿ ਦੇਖੋ, ਅਸੀਂ ਇਹਨਾਂ ਨੂੰ ਆਪਣੇ ਕੋਲ ਠਹਿਰਾਇਆ ਆ, ਹੁਣ ਇਹ ਅੱਗੇ ਜਾ ਨਹੀਂ ਸਕਦੇ, ਇਸ ਵੇਲੇ ਪਿੱਛੇ ਇਹਨਾਂ ਨੂੰ ਵੀਜ਼ਾ ਨਹੀਂ ਮਿਲ ਰਿਹਾ ਤੇ ਤੁਸੀਂ ਸਾਨੂੰ ਹੋਰ ਪੈਸੇ ਭੇਜੋ ਤਾਂ ਕਿ ਅਸੀਂ ਇਹਨਾਂ ਨੂੰ ਸੰਭਾਲ ਸਕੀਏ ਇੱਥੇ। ਪਤਾ ਨਹੀਂ ਉਹਨਾਂ ਨੂੰ ਰੋਟੀ ਦੇ ਰਹੇ, ਨਹੀਂ ਦੇ ਰਹੇ, ਕੀ ਹਾਲਤ ਵਿੱਚ ਰੱਖਿਆ ਆ, ਲੇਕਿਨ ਮਾਪੇ ਜਿਹੜੇ ਆ ਉਹਨਾਂ ਦੇ ਹੁਣ ਉਹ ਜਜ਼ਬਾਤਾਂ ਨਾਲ ਖੇਡਣਗੇ, ਅਜਿਹਾ ਖਦਸ਼ਾ ਪਾਇਆ ਜਾ ਰਿਹਾ ਆ। ਭਾਰਤ ਸਰਕਾਰ ਕੁਝ ਨਹੀਂ ਕਰ ਸਕਦੀ, ਕਿਉਂਕਿ ਉਹ ਡੌਂਕੀ ਰੂਟ ਤੇ ਆ ਤੇ ਉਹਨਾਂ ਦਾ ਇਹ ਪਤਾ ਹੀ ਨਹੀਂ ਹੈ ਕਿ ਉਹ ਜੰਗਲਾਂ ਦੇ ਵਿੱਚ ਆ, ਕਿਹੜੀਆਂ ਥਾਵਾਂ ਦੇ ਉੱਤੋਂ ਦੀ ਲੰਘ ਰਹੇ ਆ, ਕਿੱਥੇ ਹੈਗੇ ਆ। ਤੇ ਉਹਨਾਂ ਤੱਕ ਤਾਂ ਉਹਨਾਂ ਦੇਸ਼ਾਂ ਦੀ ਸਰਕਾਰ ਹੀ ਕਿਸੇ ਤਰ੍ਹਾਂ ਪਹੁੰਚੇ ਤਾਂ ਪਹੁੰਚੇ, ਸਾਡੀ ਸਰਕਾਰ ਤਾਂ ਉੱਥੇ ਤੱਕ ਪਹੁੰਚ ਨਹੀਂ ਸਕਦੀ। ਤੇ ਮਾਪੇ ਜਿਹੜੇ ਆ ਹੁਣ ਉਹ ਕਿਸ ਤਰ੍ਹਾਂ ਦੇ ਇਸ ਵੇਲੇ ਹਾਲਾਤ ਚੋਂ ਲੰਘ ਰਹੇ ਆ, ਉਹਦਾ ਅੰਦਾਜ਼ਾ ਲਾਉਣਾ ਬਹੁਤ ਮੁਸ਼ਕਲ ਆ। ਇਹੀ ਸਲਾਹ ਤਾਂ ਦਿਆਂਗੇ ਨਾ ਆਪਾਂ ਕਿ ਜਿਹੜੇ ਇਸ ਵੇਲੇ ਏਜੰਟਾਂ ਦੇ ਕੋਲ ਆਪਣੇ ਪਾਸਪੋਰਟ ਫਸਾ ਕੇ ਬੈਠੇ ਹੋਏ ਆ, ਚਾਹੇ ਉਹ ਯੂਰਪ ਜਾਣ ਦੇ ਲਈ ਆ, ਚਾਹੇ ਉਹ ਇੱਧਰ ਅਮਰੀਕਾ ਵਾਲੇ ਜਾਣ ਦੇ ਪਾਸੇ ਲਈ, ਜਿਨ੍ਹਾਂ ਨੇ ਏਜੰਟਾਂ ਨੂੰ ਪੈਸੇ ਦਿੱਤੇ ਆ, ਉਹ ਜੇ ਏਜੰਟ ਉਹਨਾਂ ਨੂੰ ਪੈਸੇ ਵਾਪਸ ਨਹੀਂ ਕਰ ਰਹੇ ਤਾਂ ਤੁਰਤ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣ। ਉਹਨਾਂ ਦੇ ਖਿਲਾਫ ਜਿਹੜੀ ਆ ਬਹੁਤ ਕਾਰਵਾਈ ਸਖਤ ਹੋਣੀ ਚਾਹੀਦੀ ਆ। ਭਾਵੇਂ ਕਿ ਪੰਜਾਬ ਸਰਕਾਰ ਨੇ ਟਰੈਵਲ ਏਜੰਟਾਂ ਦੇ ਖਿਲਾਫ ਕੇਸ ਦਰਜ ਕਰਨੇ ਸ਼ੁਰੂ ਕਰ ਦਿੱਤੇ ਆ, ਪਰ ਇੱਕ ਬਹੁਤ ਉੱਚ ਪੁਲਿਸ ਅਧਿਕਾਰੀ, ਸਾਬਕਾ ਪੁਲਿਸ ਅਧਿਕਾਰੀ ਜਿਹੜਾ ਆ, ਉਹ ਇਹ ਦੱਸ ਰਿਹਾ ਆ ਕਿ ਟਰੈਵਲ ਏਜੰਟਾਂ ਦਾ ਬਹੁਤਾ ਕੁਝ ਨਹੀਂ ਵਿਗਾੜਿਆ ਜਾ ਸਕਦਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੇ ਕਾਨੂੰਨ ਵਿੱਚ ਸੋਧ ਕਰਕੇ ਇਹ ਕਾਨੂੰਨ ਜਿਹੜਾ ਆ ਇਸ ਤਰ੍ਹਾਂ ਦਾ ਬਣਾ ਦਿੱਤਾ ਆ ਕਿ ਜਿਹੜੇ ਇੰਸਪੈਕਟਰ ਤੱਕ, SHO ਤੱਕ ਜਿਹੜੇ ਪੁਲਿਸ ਅਫਸਰ ਆ, ਉਹ ਕੁਝ ਕਰ ਨਹੀਂ ਸਕਦੇ। ਜੇ ਕੋਈ ਟਰੈਵਲ ਏਜੰਟ ਫੜਿਆ ਜਾਂਦਾ ਆ ਤਾਂ ਉਹਦੇ ਖਿਲਾਫ ਜਿਹੜੀ ਕਾਰਵਾਈ ਆ ਉਹ DSP level ਦੇ ਉੱਤੇ ਹੋਏਗੀ, SSP ਉਹਦੀ ਨਿਗਰਾਨੀ ਕਰੇਗਾ। ਇੱਕ ਪਾਸੇ ਤਾਂ ਜੇ ਕੋਈ ਬੰਦਾ ਕਿਸੇ ਨੂੰ ਮਾਰ ਦਿੰਦਾ ਆ, ਕਤਲ ਕਰ ਦਿੰਦਾ ਆ, ਉਹਦੀ ਇਨਕੁਆਰੀ ਤਾਂ ਇੱਕ ਚੌਕੀ ਇੰਚਾਰਜ ਵੀ ਕਰ ਲੈਂਦਾ ਆ, ਸਬ ਇੰਸਪੈਕਟਰ ਕਰ ਲੈਂਦਾ ਆ, ਤੇ ਦੂਸਰੇ ਪਾਸੇ ਜੇ ਕੋਈ ਟਰੈਵਲ ਏਜੰਟ ਕਿਸੇ ਨਾਲ ਧੋਖਾ ਕਰਦਾ ਆ ਤੇ ਉਹਦੇ ਲੱਖਾਂ ਰੁਪਏ ਹੜੱਪ ਜਾਂਦਾ ਆ, ਉਹ ਕਾਰਵਾਈ ਜਿਹੜੀ ਆ DSP ਕਰੇਗਾ ਤੇ ਉਹ SSP ਦੀ ਨਿਗਰਾਨੀ ਹੇਠ ਹੋਏਗੀ। ਇਹ ਕਾਨੂੰਨ ਜਿਹੜਾ ਆ, ਇਹਦੇ ਵਿੱਚ ਤੁਰਤ ਸੋਧ ਹੋਣੀ ਚਾਹੀਦੀ ਆ ਔਰ ਇਹ ਅਧਿਕਾਰ ਜਿਹੜੇ ਆ ਹੇਠਲੇ ਲੈਵਲ ਤੇ ਜਿਹੜੇ ਪੁਲਿਸ ਅਧਿਕਾਰੀ ਆ ਉਹਨਾਂ ਨੂੰ ਦਿੱਤੇ ਜਾਣੇ ਚਾਹੀਦੇ ਆ, ਤਾਂ ਕਿ ਇਹਨਾਂ ਨੂੰ ਨੱਪਣ ਦੇ ਵਿੱਚ ਦੇਰੀ ਨਾ ਹੋ ਸਕੇ। ਤੇ ਦੂਸਰਾ ਇਹ ਦੱਸਿਆ ਜਾ ਰਿਹਾ ਆ ਕਿ ਜੇ ਤਾਂ ਕੋਈ ਕਤਲ ਕਰ ਦਿੰਦਾ ਆ ਜਾਂ ਕੋਈ ਕਿਸੇ ਨਾਲ ਧੋਖਾ ਕਰਦਾ ਆ, ਉਹਨਾਂ ਲਈ ਤਾਂ ਸਜ਼ਾਵਾਂ ਬੜੀਆਂ ਸਖਤ ਆ। ਤੇ ਜੇ ਕੋਈ ਕਿਸੇ ਦੇ ਨਾਲ ਇਸ ਤਰ੍ਹਾਂ ਬਾਹਰ ਭੇਜਣ ਦੇ ਲਈ ਇਸ ਤਰ੍ਹਾਂ ਦਾ ਟਰੈਵਲ ਏਜੰਟ ਕੋਈ ਧੋਖਾ ਕਰਦਾ ਆ ਤੇ ਸਜ਼ਾ ਸਾਰੀ 2 ਸਾਲ ਆ, ਤੇ ਬਹੁਤਿਆਂ ਨੂੰ ਤਾਂ ਇਹ ਵੀ ਨਹੀਂ ਹੁੰਦੀ, ਕੇਸ ਲਮਕਦੇ ਰਹਿੰਦੇ ਆ। ਤੇ ਇਹ ਵੀ ਕਿਹਾ ਜਾ ਰਿਹਾ ਆ ਕਿ ਜਿਹੜੇ ਇਹ ਪੁਲਿਸ ਅਧਿਕਾਰੀ ਇਹਨਾਂ ਨਾਲ ਉੱਚ ਲੈਵਲ ਦੇ ਨਿਪਟਦੇ ਆ, ਉਹ ਉਹਨਾਂ ਦੇ ਕੋਲੋਂ ਹਿੱਸਾ ਪੱਤੀ ਲੈ ਕੇ ਕੇਸ ਜਿਹੜੇ ਆ ਰਫਾ ਦਫਾ ਕਰ ਦਿੰਦੇ ਆ। ਜਿਨ੍ਹਾਂ ਦੇ ਪੈਸੇ ਮਰੇ ਹੁੰਦੇ ਆ, ਉਹ ਵਿਚਾਰੇ ਉਸੇ ਤਰ੍ਹਾਂ ਹੀ ਤੁਰੇ ਫਿਰਦੇ ਰਹਿੰਦੇ ਆ। ਹਾਲਾਤ ਬਹੁਤੇ ਚੰਗੇ ਨਹੀਂ ਹੈਗੇ। ਸਾਨੂੰ ਜ਼ਰੂਰ ਇਸ ਪਾਸੇ ਜਿਹੜਾ ਆ ਧਿਆਨ ਦੇਣਾ ਚਾਹੀਦਾ ਆ। ਪੰਜਾਬ ਵਿਧਾਨ ਸਭਾ ਦਾ ਸੈਸ਼ਨ ਆਉਣ ਵਾਲਾ ਆ, ਉੱਥੇ ਮੇਰੇ ਹਿਸਾਬ ਨਾਲ ਸਭ ਤੋਂ ਵੱਡਾ ਮੁੱਦਾ ਜਿਹੜਾ ਆ ਉਹ ਇਹੀ ਹੋਣਾ ਚਾਹੀਦਾ ਆ ਕਿ ਟਰੈਵਲ ਏਜੰਟਾਂ ਦੇ ਨਾਲ ਕਿਵੇਂ ਨਿਪਟਿਆ ਜਾਏ। ਜੇ ਹੁਣ 30 ਪੰਜਾਬ ਦੇ ਵਾਸੀ ਪੰਜਾਬ ਦੇ ਵਿੱਚ deport ਹੋ ਕੇ ਆਏ ਆ ਤੇ ਉਹਨਾਂ 30 ਦੇ ਕੋਲੋਂ ਹੀ ਉਹਨਾਂ ਏਜੰਟਾਂ ਦੇ ਖਿਲਾਫ ਕੇਸ ਦਰਜ ਹੋਣਾ ਚਾਹੀਦਾ ਸੀ, ਤਾਂ ਕਿ ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਸੀ ਛੇਤੀ ਕੀਤੀ ਜਾ ਸਕਦੀ। ਕੁਝ ਲੋਕਾਂ ਦੀਆਂ ਸ਼ਿਕਾਇਤਾਂ ਦੇ ਉੱਤੇ ਹੀ ਇਹ ਕੇਸ ਜਿਹੜੇ ਆ ਉਹਨਾਂ ਦੇ ਕਹਿਣ ਦੇ ਉੱਤੇ ਕੀਤੇ ਜਾ ਰਹੇ ਆ। ਫਿਰ ਜਦੋਂ ਇਹ ਟਰੈਵਲ ਏਜੰਟਾਂ ਦੀ ਜਿਹੜੀ ਜਾਂਚ ਹੁੰਦੀ ਆ ਤੇ ਹੋਣੀ ਆ, ਉੱਥੇ ਜਿਹੜੇ ਜਿਹੜੇ ਵਿਚਾਰੇ ਪੀੜਤ ਆ, ਜਿਨ੍ਹਾਂ ਨੂੰ ਇਸ ਵੇਲੇ ਰਾਹਤ ਦੀ ਲੋੜ ਆ, ਜਿਨ੍ਹਾਂ ਦੇ ਨਾਲ ਇਸ ਵੇਲੇ ਹਮਦਰਦੀ ਜਿਨ੍ਹਾਂ ਨੂੰ ਜ਼ਰੂਰਤ ਆ, ਉਹਨਾਂ ਨੂੰ ਹੀ ਉੱਥੇ ਸਿੱਟ ਜਿਹੜੀ ਆ ਬੁਲਾਏਗੀ ਜਾਂਚ ਦੇ ਵਿੱਚ, ਜਦ ਕਿ ਉਹਨਾਂ ਨੂੰ ਨਹੀਂ ਬੁਲਾਇਆ ਜਾਣਾ ਚਾਹੀਦਾ। ਬੁਲਾਏ ਸਿਰਫ ਉਹੀ ਜਾਣੇ ਚਾਹੀਦੇ ਆ, ਟਰੈਵਲ ਏਜੰਟ ਹੀ ਬੁਲਾਏ ਜਾਣੇ ਚਾਹੀਦੇ ਆ ਕਿ ਆ ਕੇ ਤੁਸੀਂ ਸਬੂਤ ਦਿਓ ਕਿ ਇਹ ਤੁਸੀਂ ਕਿਸ ਤਰ੍ਹਾਂ ਕੀਤਾ ਇਹ, ਤੇ ਆਪਣਾ ਜਿਹੜਾ ਆ ਤੁਸੀਂ ਹੁਣ ਇਹਦੇ ਸਜ਼ਾ ਭੁਗਤੋ। ਪਰ ਜਿਹੜੀ ਦੌੜ ਭੱਜ ਹੋਣੀ ਆ, ਉਹ ਵਿਚਾਰੇ ਜਿਹੜੇ ਪੀੜਤ ਆਏ ਉਹਨਾਂ ਦੀ ਹੋਣੀ ਆ ਕਿ ਸਾਨੂੰ ਸਿੱਟ ਦੇ ਅੱਗੇ ਆ ਕੇ ਪੇਸ਼ ਹੋ ਕੇ ਦੱਸੋ ਕਿ ਤੁਹਾਡੇ ਨਾਲ ਕੀ ਹੋਇਆ ਆ। ਬਹੁਤ ਕੁਛ ਆ ਜਿਹੜਾ ਬਦਲਣ ਦੀ ਲੋੜ ਆ।
ਬਹੁਤ ਕੁਛ ਆ ਜਿਹੜਾ ਇੱਥੇ ਇੱਕ ਵੱਡੀ ਇੱਕ ਕੰਪੇਨ ਚਲਾਉਣ ਦੀ ਲੋੜ ਆ ਕਿ ਟਰੈਵਲ ਏਜੰਟਾਂ ਨੇ ਕਿੰਨੀਆਂ ਬ੍ਰਾਂਚਾਂ ਖੋਲ੍ਹੀਆਂ ਆ ਤੇ ਕਿੰਨੇ ਲੋਕਾਂ ਦੇ ਕੋਲੋਂ ਪੈਸੇ ਲੈ ਕੇ ਕਿਸ ਤਰ੍ਹਾਂ ਲੋਕਾਂ ਨੂੰ ਇਹ ਐਡਵਰਟਾਈਜ਼ਾਂ ਕਰਕੇ ਕਿ ਪੈਸੇ ਬਾਅਦ ਚ ਲਵਾਂਗੇ, ਇਸ ਤਰ੍ਹਾਂ ਕਰਾਂਗੇ, ਉਸ ਤਰ੍ਹਾਂ ਕਰਾਂਗੇ, ਵੀਜ਼ੇ ਲਵਾ ਕੇ ਕਈਆਂ ਨੂੰ ਉੱਧਰ ਭੇਜ ਦਿੱਤਾ ਆ, ਲੇਕਿਨ ਉਹ ਨਾ ਉੱਧਰ ਉਹਨਾਂ ਕੋਲੋਂ ਵਰਕ ਪਰਮਿਟ ਮਿਲ ਰਹੇ ਉਹਨਾਂ ਨੂੰ ਤੇ ਨਾ ਹੀ ਉੱਥੇ ਉਹ ਪੱਕੇ ਹੋਣ ਦੀ ਹਾਲਤ ਵਿੱਚ ਆ। ਉਹ ਬਸ ਉੱਥੇ ਪ੍ਰਾਈਵੇਟ ਸੰਸਥਾਵਾਂ ਜਿਹੀਆਂ 'ਚ ਪੜ੍ਹ ਰਹੇ ਆ। ਹੁਣ ਉਹਨਾਂ ਨੂੰ ਅੱਗੇ ਜਿਹੜੀਆਂ ਆ ਉਹਨਾਂ ਦੀਆਂ ਐਪਲੀਕੇਸ਼ਨਾਂ ਵੀ ਜਿਹੜੀਆਂ ਆ ਬਹੁਤ ਕਮਜ਼ੋਰ ਜਿਹੜੇ ਉੱਥੇ ਵਿਦਿਆਰਥੀ ਭੇਜੇ ਗਏ ਆ, ਜਿਨ੍ਹਾਂ ਦੀ ਅੰਗਰੇਜ਼ੀ ਬਿਲਕੁਲ ਹੀ ਬਹੁਤ ਮਾੜੀ ਆ, ਜਿਨ੍ਹਾਂ ਨੂੰ ਬੜੇ ਧੋਖੇ ਦੇ ਨਾਲ ਉਹਨਾਂ ਨੇ ਇਹ ਸਾਰੇ ਕਾਗਜ਼ ਪੱਤਰ ਕੰਪਲੀਟ ਕਰਕੇ ਭੇਜਿਆ ਆ, ਉਹ ਹੁਣ ਉੱਥੇ PR ਦੀਆਂ ਫਾਈਲਾਂ ਲਾਉਣ ਦੇ ਲਈ, ਵਰਕ ਪਰਮਿਟ ਦੀਆਂ ਫਾਈਲਾਂ ਕੈਨੇਡਾ 'ਚ ਲਾਉਣ ਦੇ ਲਈ ਵੀ ਜਿਹੜੇ ਆ ਉਹ ਕੁਆਲੀਫਾਈ ਨਹੀਂ ਕਰ ਸਕਣਗੇ। ਬਹੁਤ ਇਹ ਜਿਹੜਾ ਖੇਤਰ ਆ ਇਸ ਵੇਲੇ ਧਿਆਨ ਦੀ ਮੰਗ ਕਰਦਾ ਆ। ਸਰਕਾਰ ਸਖਤ ਤੋਂ ਸਖਤ ਜਿਹੜੇ ਆ ਕਦਮ ਉਠਾਏ ਤੇ ਜਿਹੜੇ ਇਸ ਵੇਲੇ ਡੌਂਕੀ ਰੂਟ ਦੇ ਉੱਤੇ ਜਿਨ੍ਹਾਂ ਦੇ ਬੱਚੇ ਫਸੇ ਆ, ਉਹਨਾਂ ਦੇ ਉਹ ਮਾਪੇ ਤਲਾਸ਼ੇ ਜਾਣ, ਇੱਕ ਤਰ੍ਹਾਂ ਨਾਲ ਹੋਕਾ ਦਿੱਤਾ ਜਾਏ ਕਿ ਜਿਨ੍ਹਾਂ ਦੇ ਬੱਚੇ ਘਰਾਂ ਤੋਂ ਨਿਕਲ ਕੇ ਜਾ ਚੁੱਕੇ ਹੋਏ ਆ ਡੌਂਕੀ ਰੂਟਾਂ ਦੇ ਉੱਤੇ, ਚਾਹੇ ਉਹ ਯੂਰਪ ਦੇਸ਼ਾਂ ਵੱਲ ਆ ਜਾਂ ਉੱਧਰ ਆ, ਉਹਨਾਂ ਦੀਆਂ ਤੁਰਤ ਲਿਸਟਾਂ ਲਈਆਂ ਜਾਣ ਤੇ ਜਿਹੜੇ ਏਜੰਟਾਂ ਨੇ ਉਹਨਾਂ ਨੂੰ ਹੁਣ ਤੋਰਿਆ ਆ ਇਸ ਰਸਤੇ ਤੇ, ਉਹ ਜਿਹੜੇ ਆ ਏਜੰਟ ਨੱਪੇ ਜਾਣ, ਤਾਂ ਜੋ ਏਜੰਟ ਹੀ ਜਿੱਥੇ ਉਹਨਾਂ ਨੇ ਅੱਗੇ ਉਹਨਾਂ ਨੂੰ ਭੇਜਿਆ ਆ, ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਬੱਚਿਆਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਸੁਰੱਖਿਅਤ ਵਾਪਸ ਲਿਆਂਦਾ ਜਾਵੇ। ਅਮਰੀਕਾ ਜਿਹੜਾ ਜਿਨ੍ਹਾਂ ਨੂੰ ਹੁਣ ਫੜੇਗਾ, ਉਹ ਉਹਨਾਂ ਨੂੰ ਵਾਪਸ ਭੇਜੇਗਾ ਹੀ ਭੇਜੇਗਾ, ਕਿਉਂਕਿ ਉਹਨੇ ਤਾਂ ਅਫਗਾਨਿਸਤਾਨ ਦੇ ਉਹ ਲੋਕ ਵੀ ਨਹੀਂ ਬਖਸ਼ੇ ਜਿਨ੍ਹਾਂ ਨੇ ਤਾਲਿਬਾਨ ਦੇ ਖਿਲਾਫ ਲੜਾਈ ਦੇ ਵਿੱਚ ਅਮਰੀਕਾ ਦਾ ਸਾਥ ਦਿੱਤਾ, ਉਹਨਾਂ ਦੇ ਸੂਹੀਆ ਬਣ ਕੇ ਕੰਮ ਕੀਤਾ ਜਿਨ੍ਹਾਂ ਨੇ। ਤੇ ਜਦੋਂ ਉੱਥੋਂ ਅਮਰੀਕਾ ਦੀ ਫੌਜ ਨਿਕਲੀ, ਉਹਨਾਂ ਨੂੰ ਆਪਣੇ ਨਾਲ ਹੀ ਅਮਰੀਕਾ ਜਿਹੜੀ ਆ ਵਾਪਸ ਲੈ ਆਈ, ਤਾਂ ਕਿ ਉਹ ਤਾਲਿਬਾਨ ਦੇ ਗੁੱਸੇ ਦਾ ਸ਼ਿਕਾਰ ਹੋਣ ਤੋਂ ਬਚ ਜਾਣ। ਹੁਣ ਟਰੰਪ ਉਹਨਾਂ ਨੂੰ ਵੀ ਵਾਪਸ ਭੇਜਣ ਦੀ ਤਿਆਰੀ ਕਰ ਰਿਹਾ ਆ। ਹਾਲਾਤ ਬਹੁਤੇ ਚੰਗੇ ਨਹੀਂ, ਬਹੁਤੀ ਆਸ ਵੀ ਨਹੀਂ ਕੀਤੀ ਜਾ ਸਕਦੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਜਾ ਰਹੇ ਆ, ਮੁੱਦਾ ਜ਼ਰੂਰ ਉਠਾਉਣਗੇ, ਪਰ ਇਹ ਲੱਗਦਾ ਆ ਕਿ ਗੈਰ ਕਾਨੂੰਨੀ ਜਿਹੜੇ ਭਾਰਤੀ ਆ, ਉਹਨਾਂ ਨੂੰ ਉੱਥੇ ਕਿਸੇ ਨਾ ਕਿਸੇ ਤਰ੍ਹਾਂ ਪੱਕੇ ਕਰਾਉਣ ਦੇ ਲਈ ਉਹ ਜਾਂ ਉਹਨਾਂ ਨੂੰ ਉੱਥੇ ਰਹਿਣ ਦੀ ਇਜਾਜ਼ਤ ਦੇਣ ਦੇ ਲਈ ਆਰਜ਼ੀ ਤੌਰ ਤੇ ਵੀ ਉਹ ਸਫਲ ਨਹੀਂ ਹੋਣਗੇ। ਹਾਂ, ਇੱਕ ਗੱਲ ਜ਼ਰੂਰ ਜਿਹੜੀ ਆ ਉਹ ਕਰ ਸਕਦੇ ਆ ਕਿ ਜਿਹੜੇ ਸਾਡੇ ਭਾਰਤ ਦੇ ਜਾਂ ਪੰਜਾਬ ਦੇ ਸਾਡੇ ਕਿਤੇ ਵੀ ਇਹਨਾਂ ਦੇ ਜਿਹੜੇ ਇੱਥੋਂ ਦੇ ਨਾਗਰਿਕ ਆ, ਜਿਹੜੇ ਉੱਥੇ ਉਹਨਾਂ ਦੇ ਹੱਥ ਆ ਰਹੇ ਆ, ਜਿਨ੍ਹਾਂ ਨੂੰ ਉਹਨਾਂ ਨੇ ਵਾਪਸ ਭੇਜਣਾ ਆ, ਜਾਂ ਤਾਂ ਉਹ ਉਹਨਾਂ ਨੂੰ ਆਪਣੇ ਜਹਾਜ਼ਾਂ ਦੇ ਵਿੱਚ ਇਨਸਾਨਾਂ ਦੀ ਤਰ੍ਹਾਂ ਲੈ ਕੇ ਭੇਜਣ ਤਰ੍ਹਾਂ ਉਹਨਾਂ ਦੇ ਨਾਲ ਰਾਹੀਂ, ਤੇ ਜਾਂ ਫਿਰ ਉਹ ਭਾਰਤ ਸਰਕਾਰ ਹੀ ਕੋਈ ਕਦਮ ਉਠਾਏ ਕਿ ਉਹ ਉਹਨਾਂ ਨੂੰ ਇੱਕ ਜਗ੍ਹਾ ਤੇ ਇਕੱਠੇ ਕਰ ਦੇ, ਤਾਂ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਇੱਕ ਵਾਰ ਜਿਹੜਾ ਆ ਰਹਿਮ ਕਰਕੇ ਉਹਨਾਂ ਲੋਕਾਂ ਦੇ ਉੱਤੇ, ਤਰਸ ਕਰਕੇ ਉਹਨਾਂ ਲੋਕਾਂ ਦੇ ਉੱਤੇ ਭਾਰਤ ਸਰਕਾਰ ਹੀ ਆਪ ਉਹਨਾਂ ਨੂੰ ਵਾਪਸ ਲੈ ਆਏ। ਬਹੁਤ ਵੱਡਾ ਮਸਲਾ ਆ। ਸਾਰੇ ਲੋਕਾਂ ਨੂੰ ਇਸ ਪਾਸੇ ਜਿਹੜਾ ਆ ਕਿਸੇ ਨਾ ਕਿਸੇ ਰੂਪ ਦੇ ਵਿੱਚ ਜ਼ਰੂਰ ਜਾਗਰੂਕ ਕਰਨ ਦੇ ਲਈ ਆਪਣੇ ਯਤਨ ਕਰਨੇ ਚਾਹੀਦੇ ਆ। ਇਹ ਬਹੁਤ ਵੱਡਾ ਇੱਕ ਕਹਿ ਲਓ ਸਾਡਾ ਬਣ ਚੁੱਕਿਆ ਆ ਪੰਜਾਬ ਦਾ ਕਾਂਡ। ਇੱਕ ਪਾਸੇ ਅਸੀਂ ਚੀਕਾਂ ਮਾਰ ਰਹੇ ਆ ਕਿ ਸਾਡੇ ਇੱਥੇ ਬਿਹਾਰੀ, ਯੂਪੀ ਦੇ ਜਿਹੜੇ ਆ ਕੇ ਪੰਜਾਬ ਦੇ ਵਿੱਚ ਵਸ ਰਹੇ ਆ, ਉਹ ਇੱਥੇ ਘਰ ਬਣਾ ਰਹੇ ਆ, ਬੱਚੇ ਪੜ੍ਹਾ ਰਹੇ ਆ ਤੇ ਇੱਥੇ ਜ਼ਮੀਨਾਂ ਖਰੀਦ ਰਹੇ ਆ, ਤੇ ਦੂਸਰੇ ਪਾਸੇ ਸਾਡੇ ਆਪਣੇ ਹੀ ਲੋਕ ਜਿਹੜੇ ਆ ਨਜਾਇਜ਼ ਢੰਗ ਦੇ ਨਾਲ ਬਾਹਰ ਨੂੰ ਇੱਕ ਹੇੜਾ ਬਣ ਕੇ ਤੁਰੇ ਹੋਏ ਆ, ਉਹਨਾਂ ਨੂੰ ਰੋਕਣ ਦੇ ਲਈ ਕੋਈ ਵੀ ਕੁਝ ਨਹੀਂ ਕਰ ਰਿਹਾ। ਕੀ ਅਸੀਂ ਇਹ ਸਾਰਾ ਕੁਝ ਜਾਇਜ਼ ਸਮਝਦੇ ਹਾਂ ਨਜਾਇਜ਼ ਢੰਗ ਦੇ ਨਾਲ ਜਾਣ ਨੂੰ? ਜੇ ਅਸੀਂ ਅਜੇ ਵੀ ਕਹਿੰਦੇ ਹਾਂ ਕਿ ਇਹ ਸਾਰਾ ਕੁਝ ਜਾਇਜ਼ ਆ, ਤਾਂ ਫਿਰ ਭਾਈ ਤੁਸੀਂ ਪੰਜਾਬ ਦੇ ਵਿੱਚ ਜਿਹੜੇ ਦੂਸਰੇ ਸੂਬਿਆਂ ਦੇ ਆ ਕੇ ਰਹਿਣ ਡਏ ਆ, ਉਹਨਾਂ ਨੂੰ ਕਿਵੇਂ ਰੋਕ ਲਓਗੇ? ਕਿਉਂਕਿ ਇੱਥੇ ਤਾਂ ਪੰਜਾਬ ਦੇ ਵਿੱਚ ਉਹਨਾਂ ਦੇ ਲਈ ਗੁੰਜਾਇਸ਼ ਜਿਹੜੀ ਆ ਉਹ ਬਣੀ ਰਹਿਣੀ ਆ। ਅੱਜ ਇੰਨਾ ਹੀ, ਇਜਾਜ਼ਤ ਦਿਓ। ਸਾਰੇ ਮਿਲ ਕੇ ਕੁਛ ਨਾ ਕੁਛ ਆਪਣਾ ਜੋ ਵੀ ਯੋਗਦਾਨ ਪਾ ਸਕੀਏ, ਇਸ ਪਾਸੇ ਪਾਈਏ। ਅਗਲੀ ਵੀਡੀਓ ਵਿੱਚ ਫਿਰ ਮਿਲਾਂਗੇ। ਚੈਨਲ ਮੇਰਾ ਸਬਸਕ੍ਰਾਈਬ ਜ਼ਰੂਰ ਕਰ ਲਓ। ਸ਼ੁਕਰੀਆ।